ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੇ, ਆਪਾਂ ਇਹ ਵੀਡੀਓ 'ਚ ਗੱਲ ਕਰਨੀ ਅੱਜ ਵੀ ਆਪਾਂ ਕਿਹੜੇ ਕਿਹੜੇ supplement ਆ ਜਿਹੜੇ ਆਪਣੀਆਂ ਗਾਵਾਂ ਨੂੰ ਦਿੰਨੇ ਆ, ਵੀ ਕਿੰਨੀ ਕਿੰਨੀ ਡੋਜ਼ ਦਿੰਨੇ ਆ। ਇੱਕ ਤਾਂ ਵੀਰੇ ਆਪਾਂ ਕੈਰਸ ਕੰਪਨੀ ਦਾ TMB, ਜੇ ਟਰੇਸ ਮਿਨਰਲ ਵਿਟਾਮਿਨ ਨੇ, ਉਹ ਦਿੰਨੇ ਆ। ਵੀ ਮਤਲਬ ਇੱਕ ਪਸ਼ੂ ਦੀ ਡੋਜ਼ ਆ ਜਿਹੜੀ ਉਹ 30 ਤੋਂ 35 ਗ੍ਰਾਮ ਰੱਖਣੀ ਹੁੰਦੀ ਆ। ਤੇ ਉਹ ਆਪਾਂ ਵੀਰੇ ਆਹ ਸਕੂਪ ਆ ਜਿਹੜਾ ਆਪਾਂ ਆਪਣਾ ਮਿਣਿਆ ਹੋਇਆ, ਇਹ ਆਪਾਂ ਨੇ ਮਿਣ ਕੇ ਰੱਖਿਆ ਹੋਇਆ ਵੀ ਜਿਵੇਂ ਜਿਹੜੀਆਂ ਵੱਧ ਦੁੱਧ ਦਿੰਦੀਆਂ ਨੇ ਗਾਵਾਂ, ਵੀ ਮੰਨ ਲਓ 20, 22, 24 ਤੱਕ ਦਿੰਦੀਆਂ, ਉਹਨਾਂ ਨੂੰ ਆਪਾਂ 35 ਗ੍ਰਾਮ ਪਾ ਦਿੰਦੇ ਹੁੰਦੇ ਆ। ਜਿਹੜੀਆਂ 15, 18 ਕਿਲੋ ਦਿੰਦੀਆਂ, ਉਹਨਾਂ ਨੂੰ 30 ਗ੍ਰਾਮ, 28 ਜਾਂ 30 ਗ੍ਰਾਮ। ਤੇ ਜਿਹੜੀਆਂ ਵੀ ਮਤਲਬ ਗੱਭਣਾਂ ਵੀ ਨੇ, 10, 12, 15 ਕਿਲੋ ਤੱਕ ਹੁੰਦੀਆਂ, ਉਹਨਾਂ ਨੂੰ ਆਪਾਂ 25 ਗ੍ਰਾਮ ਦੇ ਦਿੰਦੇ ਹੁੰਦੇ ਆ। ਆਪਣਾ ਸਕੂਪ ਆ ਜਿਹੜਾ ਇਹ ਵੀ ਮਤਲਬ ਐਸਟੀਮੇਟ ਜਿਹਾ ਲਾਇਆ ਹੋਇਆ, 2-4 ਗ੍ਰਾਮ ਇੱਧਰ ਉੱਧਰ ਹੋ ਜਾਂਦਾ। ਇਹ ਆਪਾਂ ਵੀਰੇ ਹਰੇ 'ਚ ਮਿਲਾ ਦਿੰਦੇ ਹੁੰਦੇ ਆ। ਜਿਵੇਂ ਸੰਨੀ 'ਚ ਵੀਰੇ ਤਾਂ ਨਹੀਂ ਮਿਲਾਉਂਦੇ ਹੈਗੇ, ਜਿਵੇਂ ਸੰਨੀ ਗਿੱਲੀ ਕਰ ਲੈਂਦੇ ਆਪਾਂ ਕਈ ਵਾਰ, ਜਿਹੜੇ ਮਿਨਰਲ ਵਿਟਾਮਿਨ ਹੁੰਦੇ ਨੇ ਵੀ ਉਹ ਉੜ ਜਾਂਦੇ ਨੇ, ਜਾਂ ਕਈ ਵਾਰ ਗਿੱਲੇ ਕਰਕੇ ਉਹਨਾਂ ਦੀ ਆ ਜਿਹੜੀ ਸਮਰੱਥਾ ਉਹ ਮਰ ਜਾਂਦੀ ਆ। ਹੁਣ ਜਿਵੇਂ ਆਪਾਂ ਆਹ ਟਾਈਮ ਹਰੇ 'ਚ ਮਿਲਾ ਦਿੰਦੇ ਹੁੰਦੇ ਆ ਤੇ ਆਪਾਂ 15-20 ਮਿੰਟ ਤੱਕ ਦੀਆਂ ਗਾਵਾਂ ਜਿਹੜੀਆਂ ਬੰਨ੍ਹ ਕੇ ਚੋ ਲੈਣੀਆਂ ਨੇ। ਤੇ ਸਕੂਪ ਵੀਰੇ ਆਪਣਾ ਮਿਣਿਆ ਹੋਇਆ, ਐਸਟੀਮੇਟ ਨਾਲ ਪਾ ਲੈਂਦੇ ਹੁੰਦੇ ਆ, 2-4 ਗ੍ਰਾਮ ਦਾ ਚੱਲ ਇੱਧਰ ਉੱਧਰ। ਇਹ ਆਪਾਂ ਨੇ ਵੀਰੇ TMB ਆ ਕੈਰਸ ਕੰਪਨੀ ਦਾ, ਤੇ ਆਹ ਵੀਰੇ ਬਫਰ ਆ, ਇਹ ਆਪਾਂ 100, 120 ਗ੍ਰਾਮ ਪਾ ਲੈਂਦੇ ਹੁੰਦੇ ਆ। ਇਹਦਾ ਵੀ ਸਕੂਪ ਆ ਜਿਹੜਾ ਆਪਾਂ ਨੇ ਉਹ ਮਿਣ ਕੇ ਰੱਖਿਆ ਹੋਇਆ, ਇਹ ਵੀ ਆਪਾਂ ਉੱਤੇ ਹਰੇ ਦੀ ਪਾ ਲੈਣਾ ਹੁੰਦਾ। ਕਈ ਵੀਰੇ ਵੀਰ ਕਹਿੰਦੇ ਨੇ, ਇੱਕ ਵੀਰ ਦਾ ਮੈਸੇਜ ਆਇਆ ਸੀਗਾ, ਕਹਿੰਦਾ ਮੱਝਾਂ ਗਾਵਾਂ ਨੂੰ ਤਾਂ ਨੈਚੁਰਲ ਰਹਿਣ ਦਿਓ। ਵੀਰੇ, ਚੀਜ਼ ਤਾਂ ਨੈਚੁਰਲ ਹੀ ਹੁੰਦੀ ਆ ਇਹ। ਜਿਵੇਂ ਲੀਵਰ ਜਾਂ ਜਿਵੇਂ ਹੁਣ ਗਾਂ ਦੁੱਧ ਦਿੰਦੀ ਆ, ਮਿਨਰਲ ਵਿਟਾਮਿਨ ਜਿਹੜੇ ਡਿਪਲੀਟ ਹੁੰਦੇ ਨੇ, ਉਹਨਾਂ ਦੀ ਪੂਰਤੀ ਵੀਰੇ ਇਕੱਲੀ ਫੀਡ ਨਾਲ ਨਹੀਂ ਹੁੰਦੀ ਹੈਗੀ। ਜਿਹੜੇ ਮਿਨਰਲ ਵਿਟਾਮਿਨ ਜਾਂ ਹੋਰ supplement ਆ, ਉਹ ਦੇਣੇ ਹੀ ਪੈਂਦੇ ਨੇ। ਹੁਣ ਜਿਵੇਂ ਜਿੰਮ ਵਾਲੇ ਨੇ, ਜਿਨ੍ਹਾਂ ਨੇ ਬਾਡੀ ਬਿਲਡਿੰਗ ਕਰਨੀ ਹੁੰਦੀ ਆ, supplement ਤਾਂ ਲੈਣੇ ਹੀ ਪੈਂਦੇ ਨੇ। ਇਹ ਵੀ ਆਪਣਾ ਮਿਣਿਆ ਹੋਇਆ ਵੀਰੇ, 5-4 ਗ੍ਰਾਮ ਇੱਧਰ ਉੱਧਰ ਹੋ ਜਾਂਦਾ। 100, 120 ਗ੍ਰਾਮ ਦੀ ਡੋਜ਼ ਆਪਾਂ ਵੀ ਇੱਕ ਟਾਈਮ ਆਹ ਟਾਈਮ ਆਪਾਂ supplement ਨੇ ਜਿਹੜੇ ਆਪਣੇ ਉਹ ਪਾ ਦਿੰਦੇ ਹੁੰਦੇ ਆ। ਇਹ ਵੀਰੇ ਬਫਰ ਸੀਗਾ, ਪਹਿਲਾਂ TMB ਪਾਇਆ, ਹੁਣ ਆਪਾਂ ਜਿਹੜਾ ਵੀ ਮਤਲਬ ਉਹ ਟੌਕਸਿਨ ਬਾਈਂਡਰ ਪਾਵਾਂਗੇ। ਇਹਦੀ ਵੀ ਆਪਾਂ ਨੇ ਵੀ ਮਤਲਬ ਇਹ 25-30 ਗ੍ਰਾਮ, ਇਹ ਚਾਹੇ ਤੁਸੀਂ 2-3 ਦਿਨ ਛੱਡ ਕੇ ਪਾ ਦਿਆ ਕਰੋ। ਜੇ ਕਈ ਵਾਰ ਗਾਵਾਂ ਨੂੰ ਮਸਟਾਈਟਸ ਦੀ ਪ੍ਰੋਬਲਮ ਆਉਂਦੀ ਆ, ਤੁਸੀਂ ਡੇਲੀ ਵੀ ਪਾ ਸਕਦੇ ਹੋ। ਇਹਦਾ ਵੀਰੇ ਫਾਇਦਾ ਇਹ ਆ ਵੀ ਜਿਵੇਂ ਹਰੇ 'ਚ, ਤੂੜੀ 'ਚ, ਆਹ ਦਿਨਾਂ 'ਚ ਸਿੱਲ ਜਿਹੀ ਪੈਦਾ ਹੋ ਜਾਂਦੀ ਆ, ਜਾਂ ਫੀਡ 'ਚ ਵੀ ਜਿਹੜੀ ਟੌਕਸਿਟੀ ਜਾਂ ਫੰਗਸ ਆ ਜਾਂਦੀ ਹੁੰਦੀ ਆ ਡੰਗਰ ਦੇ ਅੰਦਰ, ਵੀ ਜਿਹਦੇ ਨਾਲ ਮਸਟਾਈਟਸ ਹੁੰਦੀ ਆ, ਵੀ ਉਹ ਵੀ ਇਹਦੇ ਨਾਲ ਜਿਹੜਾ ਪਸ਼ੂ ਆ ਉਹ ਗੋਹੇ ਤੇ ਬਾਥਰੂਮ ਰਾਹੀਂ ਡਿਪਲੀਟ ਕਰ ਦਿੰਦਾ ਅੰਦਰੋਂ। ਇਹਦੀ ਡੋਜ਼ ਵੀਰੇ 35-40 ਗ੍ਰਾਮ ਰੱਖਣੀ ਹੁੰਦੀ ਆ। ਤੇ ਆਹ ਵੀਰੇ ਜੀਸਟ ਆ, ਲਾਈਵ ਜੀਸਟ, ਇਹ ਵੀ ਆਪਾਂ ਮਿਣਿਆ ਹੋਇਆ 15 ਕੁ ਗ੍ਰਾਮ ਆਪਾਂ ਨੇ ਇਹ ਦੇਣਾ ਹੁੰਦਾ, ਯਾਨੀ ਕਿ 10 ਤੋਂ 15 ਗ੍ਰਾਮ। ਇਹਦੇ ਨਾਲ ਵੀਰੇ ਜਿਹੜਾ ਇਨਟੇਕ ਲੈਂਦੀਆਂ ਨੇ ਗਾਵਾਂ, ਵੀ ਮਤਲਬ ਜਿਹੜਾ ਖਾਂਦੀਆਂ ਨੇ ਉਹ ਬ੍ਰੇਕ ਡਾਊਨ ਹੋ ਜਾਂਦਾ ਜਮਾਂ ਹੀ ਐਨ। ਬਫਰ ਨਾਲ ਵੀਰੇ ਜਿਹੜਾ ਹਾਜ਼ਮਾ ਸਹੀ ਰਹਿੰਦਾ, ਛਿੱਦੀਆਂ ਛੁੱਦੀਆਂ ਵੀ ਨਹੀਂ ਆਉਂਦੀਆਂ ਥਣਾਂ 'ਚ। ਇਹ ਵੀ ਆਪਾਂ ਵੀਰੇ ਚਮਚਾ ਮਿਣਿਆ ਹੋਇਆ, 10 ਤੋਂ 12 15 ਗ੍ਰਾਮ ਤੱਕ ਜਿਹੜੇ ਜੀਸਟ ਆ ਉਹ ਪੈ ਜਾਂਦਾ। ਵੀਰੇ ਹੁਣ ਆਪਾਂ ਪਹਿਲਾਂ ਦਿੱਤਾ TMB ਕੈਰਸ ਕੰਪਨੀ ਦਾ ਤੇ ਟ੍ਰੇਸ ਮਿਨਰਲ ਵਿਟਾਮਿਨ ਨੇ। ਆਪਾਂ ਮਿਨਰਲ ਮਿਕਸਚਰ ਵੀ ਪਹਿਲਾਂ ਪਾਉਂਦੇ ਸੀਗੇ, ਚਲੋ ਇਹ ਵੀ ਪਾ ਸਕਦੇ ਹੋ, ਚਾਹੇ ਮਿਨਰਲ ਮਿਕਸਚਰ ਹੋਵੇ ਚਾਹੇ ਪ੍ਰੀ ਮਿਕਸ ਹੋਵੇ। ਕਈ ਵੀਰ ਨੇ ਜਿਹੜੇ ਵੀਰੇ ਪਾਉਂਦੇ ਤਾਂ ਹੈਗੇ ਨੇ, ਪਰ ਕਈ ਵਾਰ ਡੋਜ਼ ਵੱਧ ਘੱਟ ਹੋ ਜਾਂਦੀ ਹੈ, ਜਾਂ ਤਾਂ ਬਹੁਤੀ ਡੋਜ਼ ਰੱਖ ਲੈਂਦੇ ਨੇ ਜਾਂ ਘੱਟ। ਜਿਵੇਂ ਹੁਣ ਘੱਟ ਡੋਜ਼ ਨਾਲ ਵੀਰੇ ਉਹ ਰਿਜ਼ਲਟ ਨਹੀਂ ਮਿਲਦੇ ਹੈਗੇ। ਜਿਵੇਂ ਪਸ਼ੂ ਦੇ ਹਿਸਾਬ ਨਾਲ ਜਾਂ ਤੁਸੀਂ ਕਿਸੇ ਤੋਂ ਵੀ ਲੈਂਦੇ ਹੋ ਮਿਨਰਲ ਮਿਕਸਚਰ, ਕਈ ਵੀਰ ਕਹਿੰਦੇ ਨੇ 50 50 ਗ੍ਰਾਮ ਨਾਲ ਨਹੀਂ ਵੀਰੇ ਕੁਛ ਬਣਦਾ। ਹੁਣ ਜਿਵੇਂ 20 ਕਿਲੋ 25 ਕਿਲੋ ਗਾਂ ਨੇ ਦੁੱਧ ਦੇਣਾ ਹੁੰਦਾ, 50 ਗ੍ਰਾਮ ਪਾ ਕੇ ਉਹਨਾਂ ਦੀ ਪੂਰਤੀ ਨਹੀਂ ਹੁੰਦੀ ਹੈਗੀ। ਤੇ ਜਿਹੜਾ ਪਹਿਲਾਂ ਆਪਾਂ TMB ਪਾਇਆ ਸੀ, ਫਿਰ ਆਪਾਂ ਨੇ ਬਫਰ ਪਾਇਆ ਸੀ ਵੀਰੇ। ਬਫਰ ਨਾਲ ਇੱਕ ਤਾਂ pH level ਸਹੀ ਰਹਿੰਦਾ। ਪਾ ਤਾਂ ਤੁਸੀਂ ਮਿੱਠਾ ਸੋਡਾ ਵੀ ਸਕਦੇ ਹੋ, ਵੀ ਮਤਲਬ ਜਿਵੇਂ ਮਿੱਠਾ ਸੋਡਾ ਇੱਕ ਦੋ ਦਿਨ ਛੱਡ ਕੇ ਪਾਤਾ, ਤੇ ਜਿਹੜਾ ਬਫਰ ਆ ਉਹ ਤੁਸੀਂ ਡੇਲੀ ਵੀ ਯੂਜ਼ ਕਰ ਸਕਦੇ ਹੋ। ਗੱਭਣ ਪਸ਼ੂ ਨੂੰ ਵੀ ਜਾਣੀ ਕਿ ਸੂਣ ਤੋਂ ਜਦ 20 ਦਿਨ ਰਹਿ ਗਏ ਜਦ ਤੁਸੀਂ ਬੰਦ ਕਰ ਸਕਦੇ ਹੋ ਬਫਰ, ਤੇ ਮਿੱਠਾ ਸੋਡਾ ਵੀ ਜਦੇ ਬੰਦ ਕਰਨਾ ਹੁੰਦਾ। ਜਾਣੀ ਕਿ ਜਿਹੜਾ ਮਿੱਠਾ ਸੋਡਾ ਇਹ ਜਦੇ ਕੰਮ ਕਰਦਾ, ਚਾਹੇ ਤੁਸੀਂ ਨਾਲ ਨਾਲ ਘੋਲ ਕੇ ਦੇ ਦਿਓ, ਚਾਹੇ ਕਈ ਵਾਰ ਮੋਕ ਲੱਗੀ ਹੁੰਦੀ ਆ ਜਾਂ ਬੰਨ। ਜਿਹੜਾ ਬਫਰ ਆ ਵੀਰੇ ਉਹ pH level ਨੂੰ ਮੇਨਟੇਨ ਰੱਖਦਾ, ਉਹ ਜਾਣੀ ਕਿ ਹੌਲੀ ਵਰਕ ਕਰਦਾ। ਤੇ ਜਿਹੜਾ ਜੀਸਟ ਆ ਵੀਰੇ ਉਹ ਬ੍ਰੇਕ ਡਾਊਨ ਕਰਦਾ ਜਿਹੜਾ ਖਾਣਾ ਖਾਂਦੀਆਂ ਨੇ ਉਹ। ਤੇ ਟੌਕਸਿਨ ਬਾਈਂਡਰ ਆ ਜਿਹੜਾ ਵੀਰੇ ਉਹ ਆਹ ਦਿਨਾਂ 'ਚ ਜਿਵੇਂ ਸਿੱਲ ਹੋ ਜਾਂਦੀ ਆ, ਮਸਟੈਟਸ ਹੋ ਜਾਂਦੀ ਆ ਪਸ਼ੂਆਂ ਨੂੰ, ਜੇ ਜ਼ਿਆਦਾ ਦਿੱਕਤ ਆਉਂਦੀ ਆ ਤੁਸੀਂ ਡੇਲੀ ਵੀ, ਜੇ ਕਿਸੇ ਗਾਂ ਨੂੰ ਮਸਟੈਟਸ ਹੁੰਦੀ ਆ ਉਹਨੂੰ ਡੇਲੀ 10-15 ਦਿਨ ਲਗਾਤਾਰ ਪਾ ਕੇ ਫਿਰ ਇੱਕ ਇੱਕ ਦਿਨ ਛੱਡ ਕੇ ਪਾ ਦਿਆ ਕਰੋ। ਇਹਦੇ ਨਾਲ ਵੀਰੇ ਵੀ ਮਤਲਬ ਤੁਸੀਂ ਲਾ ਲਓ, ਬਾਕੀ ਡੰਗਰ ਬਿਮਾਰ ਹੋਣਾ ਤਾਂ ਰੱਬ ਦੇ ਹੱਥ ਵੱਸ ਦੀ ਗੱਲ ਆ, ਆਪਾਂ ਪੂਰੀ ਸਾਂਭ ਰੱਖਦੇ ਆ ਡੰਗਰ ਦੀ। ਵੀ ਜਿਹੜੇ supplement ਨੇ ਹੁਣ ਕਈ ਵਾਰ ਜਿਵੇਂ ਵੀਰ ਕਹਿੰਦੇ ਨੇ ਵੀ ਇੰਨਾ ਖਰਚਾ, ਹੁਣ ਜੇ ਮਤਲਬ 20-25 ਲੀਟਰ ਤੱਕ ਤੁਹਾਡੀ ਗਾਂ ਤਾਂ ਇੰਨਾ ਖਰਚਾ ਕਰਨ ਦਾ ਫਾਇਦਾ ਵੀਰੇ। ਹੁਣ ਜੇ ਆਪਾਂ ਕਹੀਏ 10-12 ਕਿਲੋ ਵਾਲੀ ਗਾਂ ਨੂੰ ਇੰਨਾ ਕੁਛ ਪਾ ਕੇ ਫੇਰ ਕੋਈ ਬਚਣਾ ਨਹੀਂ ਹੈਗਾ। ਤੇ ਕਈ ਵੀਰ ਫੀਡ ਦੀ ਵੀ ਗੱਲ ਕਰਦੇ ਹੁੰਦੇ ਨੇ ਵੀ 18-20 ਕਿਲੋ ਵਾਲੀ ਬੈੜੀ ਨੂੰ ਵੀ ਫੀਡ ਦੀ ਜਿਹੜੀ ਉਹ ਆ ਫਾਰਮੂਲੇਸ਼ਨ ਵੀ ਉਹ ਕੀ ਹੋਣੀ ਚਾਹੀਦੀ ਆ।
ਵੀਰੇ ਕਈ ਵਾਰ ਪਤਾ ਕੀ ਚੱਕਰ ਹੁੰਦਾ ਯਾਰ, ਫੀਡ ਆਪਣੇ ਪਸ਼ੂ ਦੇ ਹਿਸਾਬ ਨਾਲ ਬਣਦੀ ਹੁੰਦੀ ਆ। ਜਿਵੇਂ ਹੁਣ ਤੁਹਾਡਾ ਪਸ਼ੂ ਕੀ ਖਾਂਦਾ ਕੀ ਨਹੀਂ। ਹੁਣ ਜਿਵੇਂ ਸਾਡੀਆਂ ਗਾਵਾਂ ਵਿੱਚੋਂ ਅਨਾਜ ਵੀ ਮਤਲਬ ਜਿਵੇਂ ਅਸੀਂ ਵੜੇਵਿਆਂ ਦੀ ਖਲ ਜ਼ਿਆਦੇ ਪਾ ਲੈਂਦੇ ਆ, ਉਹ ਖਾਂਦੀਆਂ ਨਹੀਂ ਹੈਗੀਆਂ। ਕਈ ਪਸ਼ੂ ਵੜੇਵਿਆਂ ਦੀ ਖਲ ਵੱਧ ਖਾਂਦਾ, ਕਈ ਸਰੋਂ ਦੀ, ਕਈ ਮੱਕੀ ਹੈ। ਇਹ ਜਾਣੀ ਕਿ ਤੁਹਾਨੂੰ ਆਪਣੇ ਪਸ਼ੂ ਦਾ ਆਪ ਪਤਾ ਹੋਣਾ ਚਾਹੀਦਾ ਵੀ ਕੀ ਖਾਂਦਾ। ਜਿਵੇਂ ਕੋਈ ਫੀਡ ਫੈਕਟਰੀ ਵਾਲੇ ਹੁੰਦੇ ਨੇ ਵੀਰੇ, ਉਹਨਾਂ ਤੋਂ ਵੀ ਤੁਸੀਂ ਪੁੱਛ ਸਕਦੇ ਹੋ ਵੀ ਕਿਵੇਂ ਅਸੀਂ ਵੀ ਮਤਲਬ ਬਣਾਈਏ ਫੀਡ। ਜਿਵੇਂ ਹੁਣ ਆਪਾਂ ਕਿਸੇ ਕਿਸੇ ਤੋਂ ਪੁੱਛੀ ਜਾਵਾਂਗੇ, ਹੁਣ ਜੇ 10 ਜਣਿਆਂ ਤੋਂ ਸਲਾਹ ਲੈ ਲਈ, ਕਿਸੇ ਨੇ ਕਹਿਣਾ ਅਨਾਜ ਵੱਧ ਰੱਖ ਲਓ, ਕਿਸੇ ਨੇ ਕਹਿਣਾ ਖਲਾਂ ਵੱਧ ਰੱਖ ਲਓ, ਕਿਸੇ ਨੇ ਕਹਿਣਾ ਕੁਛ ਵੱਧ ਰੱਖ ਲਓ। ਇਹਦੇ ਨਾਲ ਵੀਰੇ ਆਪਣਾ ਪਸ਼ੂ ਵੀ ਡਿਸਟਰਬ ਜਿਹਾ ਹੁੰਦਾ ਜੇ ਆਪਾਂ ਵਾਰ-ਵਾਰ ਫੀਡ ਬਦਲੀ ਜਾਂਦੇ ਆ। ਫੀਡ ਫੈਕਟਰੀ ਵਾਲਿਆਂ ਨਾਲ ਤੁਸੀਂ ਗੱਲ ਕਰ ਸਕਦੇ ਹੋ ਜਾਂ ਕਿਸੇ ਕੰਪਨੀ ਵਾਲੇ ਨਾਲ ਵੀ ਅਸੀਂ ਕਿਹੜੇ ਹਿਸਾਬ ਨਾਲ ਫੀਡ ਬਣਾਈਏ ਤੇ ਕਿੰਨੇ ਦੁੱਧ ਤੇ ਚੱਲਦੀ ਹੁੰਦੀ ਆ ਗਾਂ, ਗੱਭਣ ਆ ਜਾਂ ਨਹੀਂ ਗੱਭਣ, ਉਹ ਹਿਸਾਬ ਨਾਲ ਫੀਡ ਆ ਜਿਹੜੀ ਉਹ ਬਣਦੀ ਹੁੰਦੀ ਆ। ਤੇ ਵੀਰੇ ਬਾਕੀ ਸਪਲੀਮੈਂਟਾਂ ਦੀ ਗੱਲ ਕਰਨੀ ਆ ਵੀ ਆਪਾਂ ਆਹ ਸਪਲੀਮੈਂਟ ਆਪਣੀਆਂ ਗਾਵਾਂ ਨੂੰ ਵਰਤਦੇ ਆ। ਇਹ ਯਾਨੀ ਕਿ ਆਪਾਂ ਪਹਿਲਾਂ ਤਾਂ ਕੱਲਾ ਮਿਨਰਲ ਮਿਕਸਚਰ ਹੀ ਪਾਉਂਦੇ ਹੁੰਦੇ, ਮਿਨਰਲ ਮਿਕਸਚਰ ਤੇ ਬਫਰ, ਤੇ ਉਹਦਾ ਕੋਈ ਐਡਾ ਮਿਨਰਲ ਮਿਕਸਚਰ ਮੈਂ ਵਰਤਦਾ ਹੁੰਦਾ, ਕਈ ਕੰਪਨੀਆਂ ਦਾ ਵੀ ਵਰਤਿਆ, PDS ਦਾ ਵੀ, ਜਿਵੇਂ ਕਾਰਗਲ ਦਾ ਵੀ, CRS ਵੀ, ਬਹੁਤ ਕੰਪਨੀਆਂ ਦੇ ਵਰਤੇ ਨੇ। ਵੀ ਜਿਵੇਂ ਉਹਨਾਂ ਦੀ ਡੋਜ਼ 100-150 ਗ੍ਰਾਮ ਰੱਖਣੀ ਹੁੰਦੀ ਸੀ, ਆਹ ਵੀਰ ਨੇ ਮੈਨੂੰ ਕਿਸੇ ਨੇ ਦੱਸਿਆ ਸੀਗਾ ਵੀ ਆਹ ਵਰਤ ਕੇ ਦੇਖ ਲਾ, ਤੇ ਇਹਦੀ 30-35 ਗ੍ਰਾਮ ਡੋਜ਼ ਰੱਖਣੀ ਹੁੰਦੀ ਹੈ। ਯਾਨੀ ਕਿ ਆਪਾਂ ਨੂੰ 10 ਕੁ ਦਿਨ ਹੋਏ ਨੇ ਇਹ ਵਰਤਦਿਆਂ ਨੂੰ ਸਪਲੀਮੈਂਟ ਵੀ ਮਤਲਬ ਜਿਹੜਾ TMB ਆ। ਬਾਕੀ ਵੀਰੇ ਰਿਜ਼ਲਟ ਤਾਂ 2-3 ਮਹੀਨੇ ਪਾ ਕੇ ਹੀ ਪਤਾ ਲੱਗਦਾ, ਕੋਈ ਵੀ ਚੀਜ਼ ਆ, ਕੋਈ ਵੀ ਫੀਡ ਆ ਜਾਂ ਕੋਈ ਵੀ ਸਪਲੀਮੈਂਟ ਆ, ਜਦ ਆਪਾਂ ਲਗਾਤਾਰ ਪਸ਼ੂ ਨੂੰ ਦਿੰਨੇ ਆ, ਇੱਕ ਦਿਨ 'ਚ ਰਿਜ਼ਲਟ ਨਹੀਂ ਮਿਲਦੇ ਹੈਗੇ, ਥੋੜਾ ਜਿਹਾ ਟਾਈਮ ਤਾਂ ਜ਼ਰੂਰ ਲੱਗਦਾ। ਤੇ ਬਾਕੀ ਬਾਈ ਆਹ ਦਿਨਾਂ 'ਚ ਆਪਣੇ ਪਸ਼ੂਆਂ ਦਾ ਧਿਆਨ ਰੱਖੋ, ਕਿਉਂਕਿ ਪਸ਼ੂ ਬਿਮਾਰ ਵੀ ਬਹੁਤ ਹੁੰਦੇ ਨੇ, ਮਸਟਾਈਟਸ ਦੀ ਵੀ ਪ੍ਰੋਬਲਮ ਆਉਂਦੀ ਆ। ਆਹੀ 20 ਕੁ ਦਿਨ ਨੇ ਵੀਰੇ, 20-25 ਦਿਨ, ਤੇ ਉਹ ਤੋਂ ਬਾਅਦ ਡੰਗਰ ਨਾਲ ਤਾਂ ਵੀ ਮਤਲਬ ਬਿਮਾਰੀ ਵਾਲਾ ਮੌਸਮ ਜਿਹਾ ਵੀ ਚਲੇ ਜਾਣਾ ਭਾਦੋਂ ਤੋਂ ਬਾਅਦ, ਤੇ ਨਾਲੇ ਡੰਗਰ ਦੁੱਧ ਤੇ ਵੀ ਵਧੀਆ ਆ ਜਾਂਦਾ। ਬਾਕੀ ਜਿਹੜੇ ਆਪਾਂ ਸਪਲੀਮੈਂਟ ਵਰਤਣ ਲੱਗੇ ਆ, ਐਂ ਆ ਵੀਰੇ, ਸਪਲੀਮੈਂਟ ਵਰਤਣ ਦਾ ਤਾਂ ਫਾਇਦਾ ਜੇ ਆਪਣਾ ਪਸ਼ੂ ਗੱਭਣ ਰਹੂਗਾ। ਹੁਣ ਜੇ ਆਪਾਂ ਖਰਚਾ ਵੀ ਕਰੀ ਜਾਈਏ, ਪਸ਼ੂ ਵੀ ਨਾ ਗੱਭਣ ਰਹੇ। ਹੁਣ ਆਪਾਂ ਵੀਰੇ ਆ ਯਾਨੀ ਕਿ ਤਿੰਨ ਗਾਵਾਂ ਆਪਣੀਆਂ ਗੱਭਣ ਕਰਾਉਣ ਤੋਂ ਰਹਿੰਦੀਆਂ ਨੇ, ਤੇ ਉਹਨਾਂ ਨੂੰ ਆਪਾਂ ਇਹ ਵਰਤਦੇ ਆ। ਤੇ ਬਾਕੀ ਟੀਕਾ ਹਜੇ ਆਪਾਂ 1.5-2 ਮਹੀਨੇ ਤੋਂ ਬਾਅਦ ਲਵਾਵਾਂਗੇ, ਕਿਉਂਕਿ ਮੌਸਮ ਜਿਹਾ ਵੀ ਸਹੀ ਹੋ ਜੂ। ਬਾਕੀ ਵੀਰੇ ਇਹਦਾ ਜਿਵੇਂ ਵੀ ਰਿਜ਼ਲਟ ਮਿਲੂਗਾ ਤੇ ਉਹ ਤੁਹਾਨੂੰ ਆਪਾਂ ਵੀਡੀਓ ਜ਼ਰੂਰ ਦੱਸਾਂਗੇ ਵੀ ਰਿਜ਼ਲਟ ਹੈਗਾ ਕਿ ਨਹੀਂ, ਕਿਉਂਕਿ ਵੀਰੇ 2-3 ਮਹੀਨੇ ਤੁਸੀਂ ਕੋਈ ਵੀ ਚੀਜ਼ ਵਰਤਦੇ ਹੋ, ਜੇ ਤੁਹਾਨੂੰ ਰਿਜ਼ਲਟ ਨਹੀਂ ਮਿਲਦਾ ਵੀਰੇ ਉਹਨੂੰ ਛੱਡ ਦਿਓ ਜਾਂ ਬਦਲ ਕੇ ਦੇਖ ਲਓ। ਹੁਣ ਆਪਾਂ ਕਈ ਵਾਰ ਐਂ ਵਰਤੀ ਜਾਈਏ, ਵਰਤੀ ਜਾਈਏ, ਰਿਜ਼ਲਟ ਕੋਈ ਮਿਲੇ ਨਾ, ਖਰਚਾ ਕਰੀ ਜਾਈਏ, ਉਹ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ। ਹੁਣ ਆਪਾਂ ਨੇ ਆਹ ਸਪਲੀਮੈਂਟ ਪਾਤੇ। ਇੱਕ ਵੀਰੇ ਸਪਲੀਮੈਂਟ ਆ ਜਿਹੜਾ ਕੋਈ ਵੀ ਪਾਉਂਦੇ ਹੋ ਤੁਸੀਂ, ਨਾ ਤਾਂ ਭਿਓਇਆ ਕਰੋ, ਨਾ ਜਾਂ ਚੀਜ਼ ਤੂੜੀ 'ਚ ਪਾਇਆ ਕਰੋ ਸੁੱਕੇ। ਜਿਵੇਂ ਹੁਣ ਹਰੇ 'ਚ ਪਾਤਾ, ਇਹ ਹਰੇ ਦੇ ਕੱਲੇ ਕੱਲੇ ਉਹਨੂੰ ਡਾਲ ਨੂੰ ਲੱਗ ਗਿਆ। ਹੁਣ ਆਪਾਂ ਤੂੜੀ ਮਿਕਸ ਕਰ ਦੇਣੀ ਆ, ਇਹ 'ਚ ਨਾਲ ਫੀਡ ਪਾ ਦੇਣੀ ਆ, ਤੇ ਇਹ ਤੋਂ ਬਾਅਦ ਆਪਾਂ ਨੇ 4:30 ਬੰਨ੍ਹ ਕੇ ਚੋ ਲੈਣੀਆਂ ਨੇ।
ਇੱਕ ਚੋਣ ਤੋਂ ਬਾਅਦ ਵੀਰੇ ਘੱਟੋ ਘੱਟ ਨਹੀਂ 1 ਘੰਟਾ, ਜਿਵੇਂ ਵੱਧ ਦੁੱਧ ਵਾਲੇ ਪਸ਼ੂ ਹੁੰਦੇ ਨੇ ਤੁਹਾਡੇ 20-25 ਲੀਟਰ ਤੇ ਚੱਲਦੇ ਹੁੰਦੇ ਨੇ, ਚਲੋ ਜਿਨ੍ਹਾਂ ਦੇ ਨਾਰਮਲ ਵੀ ਘਰੇ ਰੱਖੇ ਹੋਏ ਨੇ ਬੰਨ੍ਹ ਕੇ, ਵੀ 1 ਘੰਟਾ ਬੈਠਣ ਨਾ ਦਿਆ ਕਰੋ, ਕਿਉਂਕਿ ਥਣਾਂ ਦੇ ਰੋਮ ਨੇ ਜਿਹੜੇ ਉਹ ਖੁੱਲੇ ਹੁੰਦੇ ਨੇ ਵੀਰੇ, ਕਈ ਵਾਰ ਬੈਡ ਬੈਕਟੀਰੀਆ ਵੜ ਜਾਂਦੇ ਨੇ, ਫਿਰ ਮਸਟਾਈਟਸ ਹੋ ਜਾਂਦੀ ਆ, ਉਹਦੇ ਨਾਲ ਦੁੱਧ ਤਾਂ ਘਟਦਾ ਹੀ ਘਟਦਾ ਤੇ ਜਿਹੜਾ ਵੀ ਮਤਲਬ ਡਾਕਟਰ ਦਾ ਖਰਚਾ ਆਉਂਦਾ ਉਹ ਅਲੱਗ ਆਉਂਦਾ। ਤੇ ਵੀਰੇ ਇਹ ਵੀਡੀਓ 'ਚ ਆਪਾਂ ਨੇ ਇਹੀ ਗੱਲ ਕਰਨੀ ਸੀ। ਧੰਨਵਾਦ ਸਾਰਿਆਂ ਦਾ। ਵੀਰੇ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।